ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਇੱਕ ਹਜ਼ਾਰ ਤਰਵੰਜਾ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ ਏ ਆਈ ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। S S F. ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ।
ਸੜਕ ਸੁਰੱਖਿਆ ਫੋਰਸ ਦੇ ਚੌਵੀ ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਉਹਨੂੰ ਸਾਲ ਤਾਂ ਸੱਤ ਅੱਠ ਸਾਲ ਹੋ ਗਏ ਗਏ ਨੂੰ।
ਤੇ ਹਾਂ, ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ ਅਚਾਨਕ?
ਸਾਨੂੰ ਕੱਲ੍ਹ ਪਤਾ ਲੱਗਾ, ਗਿਆਰਾਂ ਕੁ ਵਜੇ ਪਤਾ ਲੱਗਾ ਕਿ ਉਹ ਬਸ ਉਹਦੀ ਖਤਮ ਹੋ ਗਿਆ, ਉਹ ਪੂਰਾ ਹੋ ਗਿਆ।
ਕਿਸ ਤਰ੍ਹਾਂ ਫੋਨ ਫੋਨ ਆਇਆ ਸੀ?
ਹਾਂਜੀ, ਫੋਨ ਆਇਆ ਸੀ। ਸਾਡੇ ਜੇਠ ਦਾ ਮੁੰਡਾ ਸੀ, ਉਹਦੇ ਕੋਲ ਟਰਾਲਾ ਚਲਾਉਂਦਾ, ਉਹਨਾਂ ਨੂੰ ਮਿਲਣ ਗਿਆ ਸੀ, ਉਹ ਸੀ ਕੋਲ ਉਹਦੇ ਗਏ ਅਤੇ ਗਿਆਰਾਂ ਕੁ ਵਜੇ ਫੋਨ ਆਇਆ ਬਸ।
ਤੇ ਬੇਟੇ ਦੇ ਪਰਿਵਾਰ ਉੱਥੇ ਰਹਿ ਰਿਹਾ ਨਾਲ?
ਪਰਿਵਾਰ ਹਾਂਜੀ, ਸਾਲ ਹੋ ਗਿਆ, ਦੋ ਕੁ ਦਿਨ ਹੋਏ, ਸਾਲ ਹੋਇਆ ਗਿਆ ਨੂੰ ਉੱਥੇ। ਬੇਟਾ ਉਹਦਾ ਅਤੇ ਉਹਦੀ ਜਨਾਨੀ ਦੋਵੇਂ ਵਾਈਫ ਦੋਹੀਂ ਇਕੱਠੇ ਉੱਥੇ ਗਏ ਆ। ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਤੇ ਤੁਹਾਡੀ ਆਪਣੇ ਆਖਰੀ ਵਾਰ ਆਪਣੇ ਪੁੱਤ ਨਾਲ ਗੱਲ ਕਦੋਂ ਹੋਈ ਸੀਗੀ, ਕਿਸ ਤਰ੍ਹਾਂ?
ਉਹਨੂੰ ਚਿਰ ਹੋ ਗਿਆ ਗੱਲ ਹੋਈ ਨੂੰ, ਭਰਾਵਾਂ ਨਾਲ ਕੀਤੀ, ਮੇਰੇ ਨਾਲ ਨਹੀਂ ਗੱਲ ਹੋਈ। ਇਸੇ ਗੱਲ ਦਾ ਤਾਂ ਮੈਨੂੰ ਰੋਣ ਆ। ਮੇਰੇ ਨਾਲ ਗੱਲ ਨਹੀਂ ਹੋਈ, ਮੇਰੇ ਵੀਡੀਓ 'ਤੇ ਮੈਂ ਆਪਣੇ ਪੁੱਤ ਦਾ ਚਿਹਰਾ ਵੀ ਨਹੀਂ ਦੇਖ ਸਕੀ।
ਭਾਜੀ, Amardeep Singh ਅ, ਤੁਹਾਡਾ ਬ੍ਰਦਰ ਜਿਹੜਾ ਅਮਰੀਕਾ ਸੀਗਾ, ਕੀ
ਹਾਂਜੀ, ਮੇਰੇ ਤੋਂ ਵੱਡੇ ਬ੍ਰਦਰ ਸੀਗੇ, ਮੇਰੇ ਤੋਂ ਇੱਕ ਸਾਲ ਵੱਡੇ ਸੀਗੇ ਉਹ।
ਅ, ਕਿਸ ਤਰ੍ਹਾਂ ਉਹਨਾਂ ਸਫ਼ਰ ਹੋਇਆ ਸੀ ਉਹਨਾਂ ਦਾ ਸ਼ੁਰੂ ਔਰ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ?
ਇਹ ਬਚਪਨ ਤੋਂ ਸੰਗੀਤ ਦੇ ਨਾਲ ਬਹੁਤ ਜੁੜੇ ਸੀਗੇ ਪਹਿਲਾਂ ਅਤੇ ਇੰਡੀਅਨ ਕਲਾਸੀਕਲ ਮਿਊਜ਼ਿਕ ਵਿੱਚੋਂ ਬਹੁਤ ਜ਼ਿਆਦਾ ਇਹ ਕਰਦੇ ਸੀਗੇ।
ਬਹੁਤ ਪ੍ਰਾਈਜ਼ ਜਿੱਤੇ ਨੇ ਸ਼੍ਰੀ ਬਾਬਾ ਹਰਵੱਲਭ ਵਿੱਚੋਂ ਸੀਨੀਅਰ ਕੈਟਾਗਰੀ 'ਚੋਂ ਫਸਟ ਪ੍ਰਾਈਜ਼ ਜਿੱਤਿਆ, ਜੂਨੀਅਰ 'ਚੋਂ ਸੈਕਿੰਡ ਜਿੱਤਿਆ ਇਹਨਾਂ ਨੇ। ਦੇਸ਼ ਵਿਦੇਸ਼ ਘੁੰਮੇ, ਸਿੰਗਾਪੁਰ, ਬੈਂਕਾਕ, ਮਲੇਸ਼ੀਆ, ਸੰਗੀਤ ਦਾ ਉੱਥੇ ਜਾ ਕੇ ਪ੍ਰਦਰਸ਼ਨ ਕੀਤਾ, ਗੁਰਮੁਖ ਸੰਗੀਤ ਦਾ ਵੀ ਪ੍ਰਦਰਸ਼ਨ ਕੀਤਾ ਸਾਰਾ ਜਾ ਕੇ। ਅਤੇ
ਕਿੰਨੇ ਸਾਲ ਤੋਂ ਅਮਰੀਕਾ 'ਚ ਰਹਿ ਰਹੇ ਸੀ ਉਹ?
ਪਿਛਲੇ ਸੱਤ ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਸੀ ਰਹਿ ਰਹੇ ਸੀ ਉੱਥੇ।
ਕਿਹੜੇ ਕਿਹੜੇ ਸ਼ਹਿਰ 'ਚ?
ਇਹ ਐਰਾਜ਼ੋਨਾ ਫਿਨਿਕਸ ਵਿੱਚ ਸੀਗੇ। ਪਹਿਲਾਂ ਨਿਊਯਾਰਕ ਰਹੇ ਚਾਰ ਸਾਲ, ਉਸ ਤੋਂ ਬਾਅਦ ਫਿਰ ਐਰਾਜ਼ੋਨਾ ਫਿਨਿਕਸ ਵਿੱਚ ਆ ਗਏ ਸੀ। ਉੱਥੇ ਗੁਰੂ ਘਰ ਦੇ ਵਿੱਚ ਸੰਗੀਤ ਦੀ ਵਿੱਦਿਆ ਬੱਚਿਆਂ ਨੂੰ ਤਾਲੀਮ ਦਿੰਦੇ ਸੀਗੇ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਬ੍ਰਦਰ ਦੀ ਇਸ ਤਰ੍ਹਾਂ ਮੌਤ ਹੋ ਗਈ ਹੈ?
ਕੋਈ ਪਤਾ ਨਹੀਂ ਸੀਗਾ ਜੀ
ਕਿੱਦਾਂ ਪਤਾ ਲੱਗਾ ਸੀ ਤੁਹਾਨੂੰ?
ਸਾਨੂੰ। ਸਾਡੇ ਉੱਥੇ ਬ੍ਰਦਰ, ਸਾਡੇ ਰਿਸ਼ਤੇਦਾਰ ਸੀਗੇ, ਉੱਥੇ ਪਹੁੰਚੇ ਸੀ। ਉਹ ਕੁਦਰਤੀ ਹਾਦਸਾ ਮਖੌਲ ਕਰਦੇ ਕਰਦੇ ਯਕਦਮ ਇੱਕ ਸਾਇਲੈਂਟ ਅਟੈਕ ਹੋਇਆ ਉੱਥੇ। ਐਂਬੂਲੈਂਸ ਆਈ ਉੱਥੇ, ਗੁਰੂ ਘਰ ਦੀ ਕਮੇਟੀ ਸੱਦੀ ਗਈ, ਹਸਪਤਾਲ ਲੈ ਕੇ ਗਏ ਉਹਨਾਂ ਨੂੰ। ਫਿਰ ਉਹ ਕਹਿੰਦੇ ਸਾਇਲੈਂਟ ਅਟੈਕ, ਸਿਰਫ ਵੀਹ ਪੱਚੀ ਮਿੰਟ ਦੀ ਖੇਡ ਹੋਈ। ਨਾ ਬਿਮਾਰ ਸੀ, ਨਾ ਕੋਈ ਸ਼ੂਗਰ, ਕੋਈ ਪ੍ਰੋਬਲਮ ਕੋਈ ਨਹੀਂ ਸੀ ਇਹਨਾਂ ਨੂੰ। ਸਾਇਲੈਂਟ ਅਟੈਕ ਉਹਨਾਂ ਨੂੰ ਹੋਇਆ।
ਤੇ ਹੁਣ ਉਹਦੇ ਸੰਸਕਾਰ ਦਾ ਭਾਜੀ ਉਹਨਾਂ ਦੇ ਕਿਸ ਤਰ੍ਹਾਂ?
ਸੰਸਕਾਰ ਇੱਦਾਂ ਸੀ ਭਾਈ ਸਾਹਿਬ ਜੀ, ਸਾਡਾ ਛੋਟਾ ਭਾਈ ਸਾਹਿਬ ਜਿਹੜਾ ਉਹ ਨਿਊਯਾਰਕ ਤੋਂ ਹੁਣੀ ਆਇਆ ਇੱਥੇ ਦੋ ਮਹੀਨੇ ਅਤੇ ਦਸ ਪੰਦਰਾਂ ਦਿਨ ਰਹਿਣਾ ਸੀ ਇੱਥੇ ਉਹਨੇ। ਫਿਰ ਸਡਨਲੀ ਜਿੱਦਾਂ ਡੈਥ ਹੋਈ ਉਹਨਾਂ ਦੀ, ਸਾਨੂੰ ਉੱਥੇ ਭੇਜਣਾ ਪਿਆ। ਉਹ ਗੁਰੂ ਘਰ ਦੀ ਕਮੇਟੀ ਕਹਿੰਦੀ ਵੀ ਤੁਸੀਂ ਆਪਣੇ ਪਰਿਵਾਰ ਵਿੱਚੋਂ ਭੇਜੋ ਕਿਸੇ ਨੂੰ, ਫਿਰ ਅਸੀਂ ਡਿਸੀਜ਼ਨ ਲੈਂਦੇ ਵੀ ਅਸੀਂ ਫਿਊਨਰਲ ਕਦੋਂ ਕਰੀਏ ਉਹਨਾਂ ਦਾ। ਅਤੇ ਅੱਜ ਛੋਟੇ ਭਰਾ ਰਣਵੀਰ ਸਿੰਘ ਨੂੰ ਉੱਥੇ ਭੇਜ ਦਿੱਤਾ ਹੈ। ਪਰਸੋਂ ਚੌਥ ਨੂੰ ਪਤਾ ਲੱਗੇਗਾ ਵੀ ਅਗਲਾ ਡਿਸੀਜ਼ਨ ਕੀ ਹੈਗਾ ਉਹਨਾਂ ਦਾ।
ਤੁਹਾਡੇ ਬ੍ਰਦਰ ਨੇ ਜਿਹੜੇ ਇਨਾਮ ਜਿੱਤੇ ਹੋਏ ਆ, ਇਹ ਦੱਸਿਓ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੋਂ ਕਿੱਥੋਂ ਲਏ ਸੀਗਾ?
ਇਹ ਜੀ ਪੂਰੇ ਵਰਲਡ ਦੀ ਸਭ ਤੋਂ ਵੱਡੀ ਸਟੇਜ ਹੈ ਜੀ, ਸ਼੍ਰੀ ਬਾਬਾ ਹਰਵੱਲਭ ਸੰਗੀਤ ਸੰਮੇਲਨ।
ਹੂੰ
ਇਹ ਬਹੁਤ ਕਾਫੀ ਦੇਰ ਤੋਂ, ਡੇਢ ਸੌ ਸਾਲ ਤੋਂ ਚੱਲ ਰਿਹਾ, ਚੱਲਦਾ ਆ ਰਿਹਾ। ਉੱਥੋਂ ਇਹਨਾਂ ਨੇ ਫਸਟ ਪ੍ਰਾਈਜ਼ ਸੀਨੀਅਰ ਕੈਟਾਗਰੀ 'ਚੋਂ ਇਹ ਜਿੱਤਿਆ ਸੀਗਾ ਅਤੇ ਇਹ ਜੂਨੀਅਰ ਕੈਟਾਗਰੀ 'ਚੋਂ ਇਹ ਜਿੱਤਿਆ ਸੀਗਾ ਉਹਨਾਂ ਨੇ। ਅਤੇ ਹੋਰ ਵੀ ਬਹੁਤ ਸਨਮਾਨ ਇੱਦਾਂ ਦੇ ਪਏ ਜਿਹੜੇ ਪਤਾ ਹੀ ਨਹੀਂ, ਉੱਲੀ ਲੱਗ ਗਈ ਹੈ, ਬਹੁਤ ਪਤਾ ਨਹੀਂ ਲੱਗਾ ਕਿੱਥੇ ਕਿੱਥੇ। ਬਹੁਤ ਜ਼ਿਆਦਾ ਹਰ ਦੇਸ਼ 'ਚੋਂ ਸਨਮਾਨ ਮਿਲਿਆ ਸਾ।
ਇਹ ਲੱਗਦਾ ਕਿ ਇੱਕ ਕਲਾ ਕਲਾ ਇੱਕ ਬੜਾ ਵੱਡਾ ਅਸੀਂ ਕਹਿ ਸਕਦੇ ਕਿ ਸਾਡੇ ਪੰਜਾਬ ਨੂੰ ਇੱਕ ਕਲਾਸੀਕਲ ਰਾਗੀ ਜਿਹਨਾਂ ਉਹਨਾਂ ਦੀ ਡੈਥ ਹੋ ਗਈ ਹੈ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ? ਔਰ
ਜੀ, ਮੈਂ ਕਹਿਣਾ ਚਾਹੁੰਦਾ ਕਿ ਸਾਡੇ ਪੰਥ ਨੂੰ ਬਹੁਤ ਵੱਡਾ ਯਾਨੀ ਕਿ ਬਈ ਘਾਟਾ ਪਿਆ ਅਤੇ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹ ਭਾਈ ਸਾਹਿਬ ਹੁਣੀ, ਮੈਂ ਨੱਬੇ ਦੇ ਵਿੱਚ ਗੁਰਦੁਆਰਾ ਗਰਨਾ ਸਾਹਿਬ ਕੀਰਤਨ ਦੀ ਸੇਵਾ ਉਦੋਂ ਸ਼ੁਰੂ ਕੀਤੀ, ਉਦੋਂ ਤੋਂ ਮੈਂ ਇਹਨਾਂ ਨੂੰ ਦੇਖਦਾ, ਬਹੁਤ ਵਧੀਆ ਸੋਹਣਾ ਕੀਰਤਨ ਕਰਦੇ ਸੀਗੇ ਅਤੇ ਬਹੁਤ ਮੈਨੂੰ ਬਹੁਤ ਪਿਆਰੇ ਲੱਗਦੇ ਸੀਗੇ। ਅਤੇ ਇਹਨਾਂ ਦਾ ਜਿਹੜਾ ਖਾਨਦਾਨ ਹੈ, ਜਿਹੜਾ ਭਾਈ ਸਾਹਿਬ ਦਿਲਬਾਗ ਸਿੰਘ ਜੀ, ਗੁਲਬਾਗ ਸਿੰਘ ਹੁਣੀ, ਉਹ ਵੀ ਬਹੁਤ ਯਾਨੀ ਕਿ ਉਹਨਾਂ ਤੋਂ ਬਹੁਤ ਗੁਣ ਹੈ ਕੀਰਤਨ ਦਾ। ਉਹਨਾਂ ਨੇ ਇਹਨਾਂ ਨੂੰ ਗੁ- ਕੀਰਤਨ ਦਾ ਗੁਣ ਦਿੱਤਾ ਸੀਗਾ ਅਤੇ ਇਹ ਬਹੁਤ ਯਾਨੀ ਕਿ ਬਈ ਇਹਨਾਂ ਦਾ ਜਿਹੜਾ ਹੈਗਾ ਘਰਾਣਾ ਬਹੁਤ ਵੱਡਾ ਘਰਾਣਾ ਆ, ਜਿਹਦੇ ਨਾਲ ਕਈ ਬੱਚੇ ਇਹਨਾਂ ਤੋਂ ਆ ਕੇ ਸੰਗੀਤ ਦੀ ਪ੍ਰਾਪਤੀ ਕਰਦੇ ਸੀ, ਸੰਗੀਤ ਸਿੱਖਦੇ ਸੀਗੇ ਅਤੇ ਬਹੁਤ ਬੱਚੇ, ਕਈ ਬੱਚੇ ਇਹਨਾਂ ਨੂੰ ਯਾਦ ਕਰਦੇ ਸੀਗੇ। ਇਹ ਜਦੋਂ ਕਰੋਨਾ ਹੋਇਆ ਅਠਾਰਾਂ ਦੇ ਵਿੱਚ, ਇਹ ਅਮਰੀਕਾ ਗਏ। ਅਮਰੀਕਾ 'ਚ ਗਏ 'ਚ ਉਹਨਾਂ ਨੇ ਉੱਥੇ ਵੀ ਇਹਨਾਂ ਦੇ ਦੋ ਦੋ ਦੋਸਤ ਮਿੱਤਰ ਬਹੁਤ ਬਣੇ, ਜਿਨ੍ਹਾਂ ਨੇ ਕਿ ਬਈ ਇਹਨਾਂ ਨੂੰ ਬੜਾ ਪਿਆਰ ਦਿੱਤਾ, ਮਾਣ ਦਿੱਤਾ ਅਤੇ ਸਾਨੂੰ ਅਤੇ ਪੰਥ ਨੂੰ ਅਤੇ ਪਰਿਵਾਰ ਨੂੰ ਅਤੇ ਬੱਚਿਆਂ ਨੂੰ, ਸਾਰਿਆਂ ਨੂੰ ਬਹੁਤ ਇਹਨਾਂ ਦਾ ਘਾਟਾ ਪਿਆ।
ਤੇ ਕੀ ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਤੇ ਪੰਜਾਬ ਸਰਕਾਰ ਤੋਂ ਆਪਾਂ ਮੰਗ ਕਰਦੇ ਕਿ ਬਈ ਇਹਨਾਂ ਦੀ ਯਾਦ ਦੇ ਅੰਦਰ ਕੋਈ ਪਿੰਡ ਦੇ ਵਿੱਚ ਅਕੈਡਮੀ ਬਣਾਈ ਜਾਵੇ, ਤਾਂ ਕਿ ਇੱਥੇ ਜਿਹੜੇ ਬੱਚੇ ਸੰਗੀਤ ਸਿੱਖ ਕੇ ਅਤੇ ਗੁਰੂ ਦਾ ਜਸ ਗਾਇਨ ਕਰਨ। ਇਹ ਪੰਜਾਬ ਸਰਕਾਰ ਤੋਂ ਬੇਨਤੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।